ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਇਹ ਬੀਜ ਹੈਗਾ ਆਪਣੇ PR126 ਤੇ ਇਹਨੂੰ ਨਾ ਹਲਦੀ ਦੇਖੋ ਇਦਾਂ ਬਹੁਤ ਪੈ ਰਹੀ ਹੈ, ਇਹ ਦੇਖੋ। ਤੇ ਆਪਾਂ ਨੇ ਸਪਰੇਅ ਕਰਤੀ ਤੀ ਇਹਦੇ ਪਰ, ਹੋ ਗਈ 15 ਕੁ ਦਿਨ ਦੇ ਨੇੜੇ ਪਹਿਲਾਂ। ਤੇ ਹੁਣ ਇਹਨੂੰ ਹਲਦੀ ਇੰਨੀ ਜ਼ਿਆਦਾ ਪੈ ਰਹੀ ਹੈ ਜੀ ਮੌਸਮ ਕਰਕੇ ਵੀ ਹੁਣ ਇਹਦੇ ਪਰ ਸਮਝ ਨਹੀਂ ਆਉਂਦੀ ਵੀ ਕਿਹੜੀ ਆਪਾਂ ਸਪਰੇਅ ਕਰੀਏ, ਕਿਉਂਕਿ ਚਲੋ PR126 ਨੂੰ ਪਹਿਲਾਂ ਵੀ ਹਲਦੀ ਪੈ ਜਾਂਦੀ ਹੈ, ਇਸ ਸਾਲ ਤਾਂ ਜਿਹੜੇ ਇਹ ਆਪਣੇ ਗੇਤੀ ਹੈ ਇਹਨੂੰ ਤਾਂ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਆਪਾਂ ਵੀਡੀਓ ਤਾਂ ਬਣਾ ਰਹੇ ਹਾਂ, ਇਹ ਦੇਖੋ, ਵੀਡੀਓ ਆਪਾਂ ਤਾਂ ਬਣਾ ਰਹੇ ਹਾਂ ਜੇ ਕਿਸੇ ਭਰਾ ਨੂੰ ਇਹਦੀ ਨੌਲੇਜ ਹੈਗੀ ਆ ਵੀ ਆਪਾਂ ਇਹਦੇ ਪਰ ਕਿਹੜੀ ਸਪਰੇਅ ਕਰੀਏ ਵੀ ਇਹ ਆਪਣੀ ਕੰਟਰੋਲ ਹੋ ਜਾਵੇ, ਕਿਉਂਕਿ ਚਲੋ ਜਿਹੜੀ ਪੈ ਗਈ, ਇਹ ਦੇਖੋ, ਉਹ ਤਾਂ ਚਲੋ ਪੈ ਚੁੱਕੀ ਆ। ਇਹ ਦੇਖੋ ਵਿੱਚ ਨਾ ਬਹੁਤ ਜ਼ਿਆਦਾ ਹੈ, ਜੇ ਦਿਖਦੀ ਹੋਵੇ, ਇਹ ਦੇਖੋ। ਠੀਕ ਹੈ ਜੀ, ਜੇ ਕਿਸੇ ਆਪਣੇ ਭਰਾ ਨੂੰ ਇਹਦੇ ਬਾਰੇ ਕੋਈ ਨੌਲੇਜ ਹੈਗੀ ਆ ਵੀ ਆਪਾਂ ਇਹਦੇ ਪਰ ਕਿਹੜੀ ਸਪਰੇਅ ਕਰੀਏ, ਇਹਦਾ ਹੱਲ ਹੋ ਜਾਵੇ ਜਾਂ ਇੱਥੇ ਹੀ ਰੁਕ ਜਾਵੇ। ਚਲੋ ਜਿਹੜੀ ਪੈ ਗਈ ਉਹ ਤਾਂ ਪੈ ਗਈ, ਵੀ ਇਹ ਅੱਗੇ ਨਾ ਵਧੇ, ਕਿਉਂਕਿ ਜਿਹੜੀ ਕਾਪਰ ਆਕਸਾਈਡ ਹੁੰਦੀ ਆ ਉਹ ਤਾਂ ਹੁੰਦੀ ਆ ਜਦੋਂ ਗੋਭ ਦੇ ਵਿੱਚ ਹੁੰਦੀ ਆ ਉਦੋਂ। ਹੁਣ ਇੱਥੇ ਆ ਕੇ ਕੋਈ ਛਿੱਟਾ ਵੀ ਨਾ ਆਪਣਾ ਖਰਾਬ ਕਰੇ ਕਾਪਰ। ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾ, ਜੇ ਕਿਸੇ ਨੂੰ ਨੌਲੇਜ ਹੈਗੀ ਇਹਦੇ ਬਾਰੇ ਵੀ ਆਪਾਂ ਇਹਦੇ ਪਰ ਕਿਹੜੀ ਦਵਾਈ ਦਾ ਛਿੜਕਾਅ ਕਰੀਏ, ਇਹ ਇੱਥੇ ਹੀ ਕੰਟਰੋਲ ਹੋ ਜਾਵੇ, ਕਿਉਂਕਿ ਮੌਸਮ 'ਚ ਇਸ ਸਾਲ ਹੈਗੀ ਆ ਸਿੱਲ ਬਹੁਤ ਜ਼ਿਆਦਾ, ਉਹਦੇ ਕਰਕੇ ਹਲਦੀ ਬਹੁਤ ਪੈ ਰਹੀ ਹੈ ਆਪਣੇ। ਇਹ ਦੇਖੋ। ਠੀਕ ਹੈ ਜੀ, ਜਰੂਰ ਆਪਣੇ ਨਾਲ ਸ਼ੇਅਰ ਕਰਿਓ। ਇੱਕ ਛੋਟੀ ਵੀਡੀਓ ਤਾਂ ਬਣਾ ਰਹੇ ਵੀ ਜੇ ਕਿਸੇ ਭਰਾ ਨੂੰ ਇਹਦੇ ਬਾਰੇ ਕੋਈ ਚਲੋ ਨੌਲੇਜ ਹੈਗੀ ਆ ਵੀ ਕਿਹੜੀ ਦਵਾਈ ਦਾ ਆਪਾਂ ਛਿੜਕਾਅ ਕਰੀਏ, ਆਪਾਂ ਉਹ ਦਵਾਈ ਦਾ ਛਿੜਕਾਅ ਕਰ ਲਾਂਗੇ। ਕਿਉਂਕਿ ਹੁਣ ਇੱਥੇ ਕਈ ਦੁਕਾਨਦਾਰਾਂ ਨੂੰ ਪੁੱਛ ਰਿਹਾ, ਕੋਈ ਕਾਪਰ ਦੇ ਰਿਹਾ, ਪਰ ਕਾਪਰ ਜੇ ਇਸ ਸਟੇਜ ਤੇ ਕਰਦੇ ਆ, ਉਹਨੇ ਇੱਕ ਛਿੱਟੇ ਵੀ ਖਰਾਬ ਕਰ ਦੇਣੇ, ਨਾਲ ਇਹਦੀਆਂ ਇਹ ਨੋਕਾਂ ਜਿਹੀਆਂ ਜਿਹੜੇ ਝੰਡੇ ਪੱਤੀ ਦੀਆਂ, ਇਹ ਵੀ ਫੂਕ ਦੇਣੀਆਂ ਨੇ। ਠੀਕ ਹੈ ਜੀ, ਆਪਣੇ ਨਾਲ ਕਮੈਂਟ ਕਰਕੇ ਜਰੂਰ ਸ਼ੇਅਰ ਕਰਿਓ ਭਰਾ ਬਣ ਕੇ, ਜੇ ਕਿਸੇ ਭਰਾ ਨੂੰ ਇਹਦੀ ਪੂਰੀ ਨੌਲੇਜ ਆ ਵੀ ਆਪਾਂ ਇਹਦੇ ਪਰ ਕਿਹੜੀ ਦਵਾਈ ਦਾ ਛਿੜਕਾਅ ਕਰੀਏ, ਆਪਣੇ ਇੱਥੇ ਹੀ ਕੰਟਰੋਲ ਹੋ ਜਾਵੇ, ਅੱਗੇ ਨਾ ਵਧੇ। ਠੀਕ ਹੈ ਜੀ, ਆਪਣੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਭਰਾ ਕੋਲ ਚਲੀ ਜਾਂਦੀ ਆ, ਕਿਸੇ ਨੂੰ ਦੁਕਾਨਦਾਰ ਕੋਲ ਜਾਂ ਕਿਸੇ ਕੋਲ ਖੇਤੀਬਾੜੀ ਦਾ ਕੋਈ ਮਹਾਨ ਹੋਵੇ ਬੰਦਾ, ਉਹ ਆਪਾਂ ਨੂੰ ਕਮੈਂਟ ਕਰਕੇ ਜਰੂਰ ਸ਼ੇਅਰ ਕਰਿਓ ਇਹ ਗੱਲ ਵੀ ਆਪਾਂ ਇਹਦੇ ਪਰ ਕਿਹੜੀ ਦਵਾਈ ਦਾ ਛਿੜਕਾਅ ਕਰੀਏ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।